ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੂਰਵਿੰਡ ਮਜ਼੍ਹਬੀ ਸਿੰਘਾਂ ਨੂੰ ਤੇ ਜੱਟਾਂ ਸਿੰਘਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਝੋਨੇ ਦੀ ਲਵਾਈ ਬਹੁਤੇ ਮੰਗਣ ਡਏ ਆ। ਸਾਡਾ ਰੇਟ ਨਹੀਂ ਗਾ ਵਧਦਾ, ਸਾਡਾ ਕਿਤੇ 25-4 ਸਾਲੀਂ ਰੇਟ ਵਧਦਾ। ਇਹ ਆਏ ਸਾਲ ਹੀ ਇਹਨਾਂ ਦਾ ਰੇਟ ਕੋਈ ਨਵਾਂ ਹੁੰਦਾ, ਨਾ ਇਹਨਾਂ ਦਾ ਸਾਡੇ ਤੋਂ ਬਗੈਰ ਗੁਜ਼ਾਰਾ ਤੇ ਨਾ ਸਾਡੇ ਤੋਂ ਬਗੈਰ ਇਹਨਾਂ ਦਾ ਗੁਜ਼ਾਰਾ। ਦੂਸਰੀ ਗੱਲ ਇਹ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਦੀ ਗੱਲ ਕਰਦਾ। ਮੇਰੇ ਕੋਲ 5 ਕਿੱਲੇ ਪੈਲੀ ਆ, 4 ਕਿੱਲੇ ਮੈਂ ਦੇ ਦੇਣਾ ਠੇਕੇ ਤੇ, ਜਿਹੜਾ ਮਰਜ਼ੀ ਮਜ਼੍ਹਬੀ ਸਿੰਘ ਲੈ ਲੇ। 30,000 ਰੁਪਈਆ ਕਿੱਲੇ ਦੇ ਹਿਸਾਬ ਨਾਲ ਪਹਿਲਾਂ ਠੇਕਾ ਦੇ ਦੇ ਤੇ 30,000 ਰੁਪਈਆ ਝੋਨੇ ਪੱਕੇ ਤੋਂ ਦੇ ਦੇ। 60,000 ਨੂੰ ਕਿੱਲਾ ਪੈਲੀ ਆ, ਉਸ ਤਰ੍ਹਾਂ 65,000 ਨੂੰ ਆ। ਫਿਰ ਕੰਪਿਊਟਰ ਫਿਰਾਇਆ, ਪਾਣੀ ਛੱਡਿਆ, ਵਗੀਆਂ ਪੈਲੀਆਂ, ਪਨੀਰੀ ਤਿਆਰ ਆ। ਜੇ ਕੋਈ ਹੈ ਮਾਈ ਦਾ ਲਾਲ ਤੇ ਮਜ਼੍ਹਬੀ ਸਿੰਘਾਂ ਚੋਂ ਇੱਕ ਵਾਰੀ ਵਾਹੀ ਕਰਕੇ ਵੇਖੋ ਕੀ ਜੱਟ ਦੇ ਪੱਲੇ ਪੈਂਦਾ। ਸਾਡਾ 25 ਸਾਲੀਂ ਕਿਤੇ ਰੇਟ ਵਧਦਾ, ਉਹ ਵੀ ਸਾਡੇ ਨੌਜਵਾਨ, ਨਿੱਕੇ, ਬੀਬੀਆਂ, ਬੱਚੇ, ਬੁੱਢੇ, ਬਜ਼ੁਰਗ ਦਿੱਲੀ ਜਾ ਕੇ ਧਰਨਾ ਲਾ ਕੇ ਬੈਠੇ ਆ। ਸਾਡੀ ਇਹੋ ਮੰਗ ਆ ਵੀ MSP ਦਿੱਤੀ ਜਾਵੇ, ਰੇਟ ਵਧਾਇਆ ਜਾਵੇ। ਜੱਟਾਂ ਦੇ ਹੱਥ ਪੱਲੇ ਨਹੀਂ ਆਉਂਦਾ ਕੱਖ ਵੀ। ਨਹੀਂ ਤੇ ਆ ਮੇਰੇ ਨਾਲ ਆ ਕੇ ਵੱਜਣ, ਤੇਲ ਪਾ ਦੇਣ, ਮੈਂ ਚਿੱਕੜ ਵੀ ਮਾਰ ਦੂੰ ਇਹਨਾਂ ਨੂੰ। ਐਡੀ ਗੱਲ ਨਹੀਂ ਕਿ ਮੈਂ ਕਿਤੇ ਵਿਹਲਾ ਥੱਕ ਨਹੀਂ ਚੱਲਿਆ ਜਾਂ ਟਰੈਕਟਰ ਘਸ ਚੱਲਿਆ। ਇੱਕ ਵਾਰੀ ਇਹ ਝੋਨਾ ਆਪਦੇ ਹੱਥੀਂ ਲਾ ਕੇ, ਵਾਹੀ ਕਰਕੇ ਇਹ ਇੱਕ ਵਾਰੀ ਵੇਖ ਲੈਣ ਵੀ ਕੀ ਜੱਟ ਨੂੰ ਬਚਦਾ ਬਚਾਉਂਦਾ। ਮੈਨੂੰ ਤਿੰਨਾਂ ਚੌਂ ਬੰਦਿਆਂ ਤੋਂ ਪੈਸੇ ਆਉਂਦੇ ਥੋੜ੍ਹੇ ਥੋੜ੍ਹੇ। ਜਿੰਦਰੇ ਮੈਂ ਬਣਾ ਕੇ ਵੇਚਦਾ, ਅੰਬ ਟੁੱਕਣ ਵਾਲੇ ਮੈਂ ਬਣਾ ਕੇ ਵੇਚਦਾ, ਭੌੜੇ, ਤੰਗਲੀਆਂ, ਕਸੀਏ, ਵੇਲਣਾ ਮੇਰਾ ਚਾਲੂ ਆ। ਮੇਰੇ ਕੋਲ ਭਰਾਓ 52,400 ਰੁਪਈਆ ਜੇ ਮੈਂ ਆੜ੍ਹਤੀਏ ਦਾ ਦੇਣਾ ਏ ਤੇ ਮਸਾਂ ਡੰਗੋ ਡੰਗ ਆਪਣਾ ਟਾਈਮ ਪਾਸ ਹੁੰਦਾ। ਆਪੋ ਆਪਣੇ ਘਰ ਝਾਤੀ ਮਾਰ ਕੇ ਵੇਖ ਲਓ, ਕਿਹੜਾ ਜੱਟ ਆ ਜਿਹੜਾ ਲੱਖ ਰੁਪਈਆ ਜਮ੍ਹਾਂ ਕਰਾਉਂਦਾ ਹੋਊ ਖਾਤੇ ਦੇ ਵਿੱਚ। ਮੇਰੇ ਤੋਂ ਤੇ 10,000 ਵੀ ਨਹੀਂ ਹੁੰਦਾ ਤੇ ਮੈਂ ਕਿਤਨਾ ਕਿਸੇ ਦਾ ਮੰਨ ਜਾਂ। ਆਓ ਮੈਂ ਦੇਣਾ ਠੇਕੇ ਤੇ ਪੈਲੀ, ਆਓ ਨਜ਼ਾਰਾ ਵੇਖੋ ਇੱਕ ਵਾਰੀ ਵਾਹੀ ਕਰਕੇ ਕੀ ਬਚਦਾ ਬਚਾਉਂਦਾ ਏ। ਅੱਜ ਤੋਂ ਝੋਨਾ ਲਾਉਣਾ ਚਾਲੂ। ਖਾਦਾਂ, ਡਾਈ ਖਾਦ 1200 ਰੁਪਏ ਦੀ ਬੋਰੀ, ਚਾਰ ਬੋਰੀਆਂ ਯੂਰੀਆ ਮੰਗਦਾ ਝੋਨਾ ਉੱਤੇ, ਫਿਰ ਸਪਰੇਅ ਮੰਗਦਾ, ਫਿਰ ਵਢਾਈ ਮੰਗਦਾ, ਫਿਰ ਜੇ ਕਿਸੇ ਕੋਲ ਸਾਧਨ ਹੈਗਾ ਟਰਾਲੀ ਦਾ ਤੇ ਉਹ ਤੇ ਚੱਲ ਆਪਦਾ ਲੈ ਜੂ ਲੱਦ ਕੇ। ਜਿਹਦੇ ਕੋਲ ਸਾਧਨ ਨਹੀਂ, ਦਿਆਲਪੁਰ ਦਾ 1000 ਰੁਪਈਆ, 1500, 2000 ਰੁਪਈਆ ਭਿੱਖੀਵਿੰਡ ਦਾ ਕਿਰਾਇਆ ਪੈਣਾ ਉਹਨੂੰ। ਮੇਰੇ ਹਿਸਾਬ ਨਾਲ ਕੱਚਾ ਜਿਹਾ ਐਸਟੀਮੇਟ ਆ, 1000, 2000 ਵਧ ਵੀ ਸਕਦਾ ਤੇ 1000, 2000 ਘਟ ਵੀ ਸਕਦਾ। ਵੀ ਘੱਟੋ ਘੱਟ ਵੀ 15-16 ਹਜ਼ਾਰ ਰੁਪਈਆ ਖਰਚਾ ਆਉਂਦਾ ਝੋਨੇ ਤੇ। ਕਣਕ ਨੂੰ ਫੇਰ ਖਰਚਾ ਚਾਹੀਦਾ, ਇੰਨਾ ਹੀ ਕਣਕ ਤੇ ਖਰਚਾ ਆਉਂਦਾ। ਇੱਕ ਵਾਰੀ ਆ ਕੇ ਨਾ ਬੰਦੇ ਇਕੱਠੇ ਕਰਕੇ ਆ ਘੁੱਗ ਸਰਪੰਚ ਦਾ ਜਾਂ ਝੋਨਾ ਲੱਗਦਾ ਸੀ, ਮੇਰੇ ਮੱਥੇ ਨਹੀਂ ਬੰਦੇ ਲੱਗੇ, ਮੁੰਡੇ ਆ ਕੇ ਲੈ ਗਏ ਢਾਹ ਕੇ ਵੀ ਰੇਟ ਵਧਾਉਣਾ, ਰੇਟ ਵਧਾਉਣਾ।
ਕੋਈ ਰੇਟ ਨਾ ਜੇ ਵਧਾਇਓ। ਜਿਹਨੇ ਆਪਣੇ ਆਪ ਰੇਟ ਵਧਾਇਆ ਜੱਟ ਕਿਸੇ ਨੇ, ਉਹਨੂੰ 5000 ਰੁਪਈਆ ਜੁਰਮਾਨਾ ਕੀਤਾ ਜਾਊਗਾ ਕਿੱਲੇ ਦਾ। ਜੇ ਰੇਟ ਵਧਾਉਣਾ ਆ ਤੇ ਸਾਰੇ ਜੱਟ ਭਰਾ ਬਾਬੇ ਸੂਰੇ ਇਕੱਠੇ ਹੋ ਜਾਓ ਜਾਂ ਆਪਣੇ ਪਿੰਡ ਬਾਬੇ ਵੀਰ ਸਿੰਘ ਗੁਰਦੁਆਰੇ ਇਕੱਠੇ ਹੋ ਕੇ ਇਹਨਾਂ ਮਜ਼੍ਹਬੀ ਸਿੰਘਾਂ ਨੂੰ ਬੁਲਾ ਕੇ ਤੇ ਫੈਸਲਾ ਕਰ ਲਓ, ਜੋ ਰੇਟ ਇਹਨਾਂ ਨੂੰ ਵਾਰਾ ਖਾਂਦਾ ਏ, ਆਪਾਂ ਨੂੰ ਕੀ ਖਾਂਦਾ, ਉਸ ਹਿਸਾਬ ਨਾਲ ਤੁਸੀਂ ਜੇ ਵਧਾਉਣਾ ਰੇਟ ਵਧਾ ਲਿਓ, ਨਹੀਂ ਵਧਾਉਣਾ ਤੁਹਾਡੀ ਮਰਜ਼ੀ। 5-6 ਸਾਲ ਹੋ ਗਏ ਆ, ਮੇਰਾ ਪਿੰਡ ਦਾ ਝੋਨਾ ਕੋਈ ਵੀ ਨਹੀਂ ਲਾਉਂਦਾ। ਮੇਰਾ ਝੋਨਾ ਲੱਗ ਜਾਂਦਾ, 10 ਦਿਨ ਲੇਟ ਲੱਗ ਜੂ, ਪਰ ਦੂਸਰੀ ਇਹ ਗੱਲ, ਰੋਟੀ ਤੇ ਮੈਂ ਵੀ ਖਾ ਕੇ ਸੌਣਾ, ਝੋਨਾ ਵੀ ਮੇਰਾ ਲੱਗ ਹੀ ਜਾਂਦਾ। ਤੇ ਜਿੱਥੇ ਜੀ ਕਰਦਾ ਇਹ ਝੋਨਾ ਲਾ ਸਕਦੇ ਆ। ਕੱਲ੍ਹ ਨੂੰ ਇਹ ਨਾਲੀ ਪਾ ਕੇ ਪੈਸੇ ਲਏ, ਸਰਕਾਰੀ ਰਾਹ ਥਾਣੀ ਲੰਘਣ, ਸਰਕਾਰੀ ਜਾਣ, ਨਾ ਕਿਸੇ ਨੇ ਪੱਠੇ ਦੇਣੇ, ਨਾ ਕਿਸੇ ਨੇ ਧਰੇਕ ਤੋੜਨ ਦੇਣੀ ਜੇ ਬੱਕਰੀ ਨੂੰ, ਨਾ ਕਿਸੇ ਨੇ ਕੋਈ ਪੈਸਾ ਟਕੇ ਦੀ ਤੇ ਬਾਅਦ ਦੀ ਗੱਲ ਆ ਨਾ। ਉਹ ਕੀ ਪਤਾ ਅਗਲੇ ਨੇ ਬੰਦਾ ਰੱਖਣਾ ਹੋਵੇ ਕੋਈ ਹਿੱਸੇ ਦੇ ਜਾਂ ਮਹੀਨੇ ਦੇ ਹਿਸਾਬ ਨਾਲ, ਉਹ ਪੈਸੇ ਦੇ ਕੇ ਆਪਦਾ ਬੰਦਾ ਰੱਖ ਸਕਦਾ, ਉਹਦੇ 'ਚ ਆਪਣਾ ਕੋਈ ਇਲਾਕਾ ਦੇ ਕਰੇ ਨਾ ਆਪਾਂ ਰੋਕ ਸਕਦੇ ਆ। ਵੀਰ ਭਰਾਓ, ਤੁਸੀਂ ਸਾਰੇ ਜੱਟ ਕਿਸਾਨ ਆਪੋ ਆਪਣੇ ਅੰਦਰ ਝਾਤੀ ਮਾਰ ਕੇ, ਜਿਸ ਤਰ੍ਹਾਂ ਮੈਂ ਆ ਗਰੁੱਪ ਦੇ ਵਿੱਚ ਵੀਡੀਓ ਲੱਗਾ ਪਾਉਣ, ਬਾਬੇ ਸੂਰੇ ਦੇ ਨਾਂ ਦੇ ਗਰੁੱਪ ਆ, ਇਸੇ ਤਰ੍ਹਾਂ ਜੋ ਤੁਹਾਨੂੰ ਬਚਦਾ ਬਚਾਉਂਦਾ, ਜੇ ਤੁਹਾਡੀ ਸਮਝ ਗੱਲ ਆਉਂਦੀ ਆ ਤੇ ਮੈਨੂੰ ਲਾਇਕ ਦੇ ਦਿਓ। ਜੇ ਨਹੀਂ ਤੁਹਾਡੀ ਗੱਲ ਸਮਝ ਚ ਆਉਂਦੀ, ਬੇਸ਼ੱਕ ਲਾਇਕ ਮੈਨੂੰ ਨਾ ਦਿਓ। ਮੈਂ ਕੋਈ ਲਾਇਕ ਖਾ ਕੇ ਢਿੱਡ ਨਹੀਂ ਭਰਨਾ, ਢਿੱਡ ਤੇ ਰੋਟੀ ਨਾਲ ਹੀ ਭਰਨਾ। ਇੰਨੀਆਂ ਬੇਨਤੀਆਂ ਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜੇ ਕਿਸੇ ਨੂੰ